ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਗਨਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ Eye Punjab. ਦੋਸਤੋ, ਅੱਜ ਸਾਡੀ ਟੀਮ ਪਿੰਡ ਅਰਾਈ ਮਾਜਰਾ ਪਹੁੰਚੀ ਹੋਈ ਆ। ਇਹ ਪਿੰਡ ਸਮਾਣਾ ਸ਼ੁਤਰਾਣਾ ਰੋਡ ਤੇ ਹੈ, ਜੌੜਾ ਮਾਜਰਾ ਦੇ ਨੇੜੇ। ਇੱਥੇ ਅਸੀਂ ਵੈਦ ਰਤਨ ਸਿੰਘ ਨੱਤ ਦੇ ਘਰ ਪਹੁੰਚੇ ਹੋਏ ਆ, ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਕਈ ਬਿਮਾਰੀਆਂ ਦਾ ਇਲਾਜ ਕਰਦੇ ਨੇ ਤੇ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਕਿ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਤੇ ਕਿੰਨੀ ਕੁ ਮਹਿੰਗੀ ਦਵਾਈ ਹੈ, ਕੀ ਹਰ ਇੱਕ ਦੀ ਪਹੁੰਚ ਦੇ ਵਿੱਚ ਹੈ ਦਵਾਈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਰਤਨ ਸਿੰਘ ਜੀ, ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਤਨ ਸਿੰਘ ਜੀ, ਜਿਵੇਂ ਤੁਸੀਂ ਪਹਿਲਾਂ ਦੱਸਿਆ, ਆਪਾਂ ਗੱਲਬਾਤ ਕਰ ਰਹੇ ਸੀ ਕਿ ਕੰਨਾਂ ਦਾ ਇਲਾਜ ਜਿਹੜਾ ਹੈ ਉਹ ਤੁਸੀਂ ਗਰੰਟੀ ਨਾਲ ਕਰਦੇ ਹੋ।
ਹਾਂਜੀ, ਹਾਂਜੀ।
ਕੰਨਾਂ ਦਾ ਹੁਣ ਕਈ ਵਾਰੀ ਕੀ ਹੁੰਦਾ ਕਿ ਕੰਨ ਵਗਦੇ ਨੇ, ਕੰਨ ਦੁਖਦੇ ਨੇ ਤੇ ਕਈ ਵਾਰੀ ਕੰਨਾਂ ਦੀਆਂ ਜਿਹੜੀਆਂ ਪਿਛਲੀਆਂ ਨਸਾਂ ਮਾਰੀ ਜਾਂਦੀਆਂ ਨੇ, ਉਹਨਾਂ ਦਾ ਫਿਰ ਕਿਵੇਂ ਇਲਾਜ ਹੁੰਦਾ ਹੈ?
ਮੇਨ ਹੈ ਜੀ, ਸਭ ਤੋਂ ਵੱਡੀ ਗੱਲ ਇਹ ਮੇਰੇ ਕਹਿਣ ਵਾਲੀ ਗੱਲ ਹੈ ਜੀ, ਕੰਨਾਂ ਦਾ ਰੋਗੀ ਕੋਈ ਵੀ ਹੈ, ਜੀ। ਕਿੰਨਾ ਵੀ ਰੇਸ਼ਾ ਆਉਂਦਾ ਹੈ, ਦਰਦ ਹੁੰਦੀ ਹੈ, ਕੋਈ ਵੀ ਡਾਕਟਰ ਕਹਿ ਦਿੰਦਾ ਜੀ ਵੀ ਕੰਨ ਦਾ ਆਪਰੇਸ਼ਨ ਹੋਵੇਗਾ। ਜੀ। ਮੇਰੇ ਕੋਲ ਇੱਕ ਵਾਰੀ ਪਹੁੰਚ ਕਰੋ। ਦਰਦ ਮੈਨੂੰ ਇੱਥੋਂ ਤੱਕ ਹੈ ਵੀ ਮੈਂ 10 ਮਿੰਟ 'ਚ ਦਰਦ ਬੰਦ ਕਰ ਦਿਆਂਗਾ। ਓਕੇ। ਕੋਈ ਸਿਆਣਾ ਹੈ, ਨਿਆਣਾ ਹੈ। ਜਿਹੜਾ ਗੱਲ ਮੁਕਾਓ ਜੀ, ਕਹਿੰਦੇ ਜੀ ਕੰਨ ਦਾ ਪਰਦਾ ਖਤਮ ਹੋ ਗਿਆ, ਰੇਸ਼ਾ ਪਾਣੀ ਨਹੀਂ ਆਉਂਦਾ, ਹਟਦਾ ਹੀ ਨਹੀਂ ਹੈਗਾ। ਓਕੇ। ਬਹੁਤ ਇਲਾਜ ਕਰਾ ਲਏ, ਤੁਸੀਂ ਮੇਰੇ ਕੋਲ ਆ ਜਾਓ। 2 ਤੋਂ 3 ਹਫ਼ਤਿਆਂ ਦੇ ਵਿੱਚ ਕੰਨ ਜਿੰਨਾ ਵੀ ਹੈ, ਉਹਦਾ ਮੈਂ ਆਪਰੇਸ਼ਨ ਨਹੀਂ ਹੋਣ ਦਿਆਂਗਾ।
ਜੇ ਨਸਾਂ ਹੀ ਮਰ ਗਈਆਂ ਪਿਛਲੀਆਂ ਤਾਂ
ਨਹੀਂ, ਫਿਰ? ਕੋਈ ਵੀ ਚੀਜ਼ ਹੈ, ਦਵਾਈ ਇਹੀ ਚੀਜ਼ ਹੈ। ਓਕੇ। ਇਹ ਸਭ ਕੁਝ ਕੁਦਰਤ ਨੇ ਬਣਾਇਆ ਚੀਜ਼ਾਂ, ਦਵਾਈਆਂ ਐਸੀਆਂ ਨੇ। ਦੇਖੋ ਜੀ, ਮੇਰੇ ਕਹਿਣ ਦਾ ਵੀ ਮਤਲਬ ਇਹ ਹੈ ਵੀ ਇੱਕ ਵਾਰ ਮੇਰੇ ਕੋਲ ਪਹੁੰਚੋ, ਫਿਰ ਤੁਸੀਂ ਵੇਖੋ ਨਹੀਂ ਰੋਗ ਰਹੇਗਾ। ਕੀ ਹੋਇਆ ਜੇ ਕੁਦਰਤ ਵੱਲੋਂ ਕੋਈ ਬੰਦੇ ਨੂੰ ਐਸੀ ਪੀੜ ਬਣ ਗਈ, ਕੋਈ ਰਹਿ ਸਕੇ। ਪਰ ਨਹੀਂ, ਤੁਸੀਂ ਰੇਸ਼ਾ ਜਾਂ ਦਰਦ ਹੁੰਦੀ ਹੈ ਕਿਸੇ ਰੋਗ ਦਾ, ਇੱਕ ਵਾਰੀ ਮੇਰੇ ਕੋਲ।
99% ਜਿਹੜਾ ਤੁਹਾਡਾ ਇਲਾਜ।
ਮੇਰਾ ਰਿਜ਼ਲਟ ਸਹੀ ਹੈ ਜੀ।
ਤੁਸੀਂ ਟਾਈਫਾਇਡ ਬੁਖਾਰ ਬਾਰੇ ਵੀ ਦੱਸਿਆ, ਕਈ ਵਾਰੀ ਲੋਕਾਂ ਦਾ ਨਾ ਬੁਖਾਰ ਟੁੱਟਦਾ ਹੀ ਨਹੀਂ ਜਾਂ ਦੋ ਕੁ ਦਿਨ ਪਿੱਛੋਂ ਫਿਰ ਚੜ੍ਹ ਜਾਂਦਾ ਆ। ਲੋਕ ਵੱਡੇ ਵੱਡੇ ਹਸਪਤਾਲਾਂ ਚੋਂ ਦਵਾਈਆਂ ਖਾਂਦੇ ਰਹਿੰਦੇ ਨੇ, ਲੇਕਿਨ ਆਰਾਮ ਨਹੀਂ ਆਉਂਦਾ। ਤੇ ਤੁਸੀਂ ਕਹਿੰਦੇ ਵੀ ਟਾਈਫਾਇਡ ਦਾ ਵੀ ਤੁਸੀਂ ਪੱਕਾ ਇਲਾਜ ਕਰਦੇ ਹੋ।
ਦੇਖੋ ਜੀ, ਟਾਈਫਾਇਡ ਦਾ ਸਾਡਾ ਇਹ ਵੀ ਕਿਸੇ ਨੇ ਰਿਪੋਰਟ ਕਰਾਣੀ ਹੈ ਕਰਾਓ, ਨਹੀਂ ਕਰਾਣੀ ਉਹ ਤੁਹਾਡੀ ਇੱਛਾ ਹੈ। ਓਕੇ। ਪਤਾ ਹੋਣਾ ਚਾਹੀਦਾ ਵੀ ਸਾਨੂੰ ਟਾਈਫਾਇਡ ਬੁਖਾਰ ਹੈ। ਜੀ। ਮੇਰੇ ਕੋਲ ਆ ਜਾਓ। ਕੋਈ ਗਲੂਕੋਜ਼ ਲਵਾਉਣ ਦੀ ਲੋੜ ਨਹੀਂ। ਓਕੇ। ਉਹਨੂੰ ਕੋਲ ਇੱਕ ਹਫ਼ਤੇ ਦੀ ਦਵਾਈ ਦੀ ਲੋੜ ਹੈ ਜੀ। ਮੇਰੀ ਆਪਣੀ ਦਵਾਈ ਤਿਆਰ ਕੀਤੀ ਹੈ। ਓਕੇ। ਗਰੰਟੀ ਸ਼ੁਦਾ ਦਵਾਈ ਦੇਵਾਂਗਾ ਜੀ ਮੈਂ ਉਹਦੀ। ਓਕੇ। ਨਹੀਂ, ਜੋ ਵੀ ਪੈਸਾ ਲਵਾਂਗਾ ਉਹਦਾ ਵਾਪਸ ਦੇ ਦਿਆਂਗਾ, ਮੈਂ ਰੱਖਾਂਗਾ ਨਹੀਂ।
ਜੇ ਆਰਾਮ ਨਹੀਂ ਆਉਂਦਾ ਤੇ ਪੈਸੇ ਵਾਪਸ ਕਰ ਦਿੱਤੇ
ਵਾਪਸ ਕੀਤੇ ਜਾਣਗੇ ਜੀ।
ਕਈ ਵਾਰੀ ਲੋਕਾਂ ਦੇ ਨਾ ਸਿਰ 'ਚ ਦਰਦ ਰਹਿੰਦਾ ਆ, ਉਹ ਕਈ ਵਾਰੀ ਮਾਈਗ੍ਰੇਨ ਹੁੰਦਾ ਆ ਜਾਂ ਜਿਹੜੀਆਂ ਸਿਰ ਦੀਆਂ ਨਸਾਂ ਨੇ ਇਹ ਕਮਜ਼ੋਰ ਹੋ ਜਾਂਦੀਆਂ ਨੇ, ਤੇ ਇਹ ਵੀ ਲੋਕ ਅੱਜ ਕੱਲ੍ਹ ਬੜੇ ਪੀੜਤ ਨੇ ਕਿਉਂਕਿ ਟੈਨਸ਼ਨਾਂ ਬਹੁਤ ਨੇ, ਸਟ੍ਰੈਸ ਦੇ ਵਿੱਚ ਨੇ ਲੋਕ, ਇਹਦੇ ਕਰਕੇ ਸਿਰ ਦਾ ਦਰਦ ਨਹੀਂ ਜਾਂਦਾ। ਇਹਦਾ ਵੀ ਇਲਾਜ ਕਰਦੇ ਹੋ?
ਇਹਦਾ ਵੇਖੋ ਜੀ, ਸਿਰ ਦਰਦ ਕਰਦਾ, ਭਾਵੇਂ ਅੱਧਾ ਕਰਦਾ ਤੇ ਭਾਵੇਂ ਸਾਰਾ ਕਰਦਾ। ਜੀ।
ਪਹਿਲੇ ਨੰਬਰ ਤਾਂ ਇੱਕੋ ਵਾਰੀ ਮੇਰੇ ਕੋਲ ਆਓ, ਦਵਾਈ ਹੈ ਜੀ ਉਹਦੀ।
ਓਕੇ।
ਕੋਈ ਇਹ ਨਹੀਂ ਹੁੰਦਾ ਵੀ ਕਈ ਵਾਰੀ ਆ ਕਹਿੰਦਾ ਵੀ ਹੱਥ ਹੌਲਾ ਪਾਉਂਦਾ ਜਾਂ ਕੁਝ ਕਰਦਾ, ਨਹੀਂ, ਸਾਰੀ ਚੀਜ਼ ਦੀ ਦਵਾਈ ਹੈ।
ਦੇਸੀ ਦਵਾਈਆਂ।
ਦੇਸੀ ਦਵਾਈ ਹੈ ਜੀ। ਉਹਨਾਂ ਨੂੰ ਖਾਣ ਨੂੰ ਦੇਵਾਂਗੇ, ਮੱਥੇ 'ਚ ਮਲਣ ਵਾਸਤੇ ਦੇਵਾਂਗੇ।
ਠੀਕ ਆ।
ਉਹਨਾਂ ਨੂੰ ਤਰੀਕਾ ਦੱਸ ਦਿਆਂਗੇ ਵੀ ਭਾਈ ਘਰ ਜਾ ਕੇ ਤੂੰ ਇਸ ਤਰੀਕੇ ਨਾਲ ਇਹਨੂੰ ਇਸਤੇਮਾਲ ਕਰੋ। ਪਰ ਜਿੱਥੋਂ ਤੱਕ ਮੈਨੂੰ ਆਸ ਵੀ 1-2 ਹਫ਼ਤਿਆਂ ਦੇ ਵਿੱਚ
ਓਕੇ।
ਕਿੰਨੀ ਵੀ ਦਰਦ ਹੁੰਦੀ ਹੈ, ਭਾਵੇਂ ਅੱਧਾ ਸਿਰ ਦੁਖਦਾ ਹੈ ਤੇ ਭਾਵੇਂ ਸਾਰਾ ਦੁਖਦਾ ਹੈ।
ਠੀਕ ਹੈ।
ਮੇਰੇ ਕੋਲ ਆ ਜਾਓ, ਸਿਰ ਦਰਦ ਨਹੀਂ ਕਰੇਗਾ। ਭਾਵੇਂ 10 ਸਾਲ ਦਾ, ਭਾਵੇਂ 20 ਸਾਲ ਦਾ ਸਿਰ ਦੁਖਦਾ ਹੈ, ਸਿਰ ਦਰਦ ਹਟ ਜਾਏਗਾ।
ਸਿਰ ਦਰਦ ਹਟ ਜਾਏਗਾ। ਉਹ ਮਾਈਗ੍ਰੇਨ ਦਾ ਹੈ ਭਾਵੇਂ ਨਸਾਂ ਕਮਜ਼ੋਰ ਹੈ, ਕਿਸੇ ਤਰ੍ਹਾਂ ਦਾ ਵੀ।
ਕਿਸੇ ਤਰ੍ਹਾਂ ਦਾ ਵੀ।
ਕਿਸੇ ਤਰ੍ਹਾਂ ਦੇ ਵੀ ਸਿਰ ਦੇ ਦਰਦ ਦਾ ਜਿਹੜਾ ਇਲਾਜ ਹੈ, ਵੈਦ ਸਾਹਿਬ ਪੱਕਾ ਕਰਦੇ ਨੇ। ਤੇ ਇਸ ਤੋਂ ਇਲਾਵਾ ਨਾ ਇੱਕ ਚਮੜੀ ਦੇ ਰੋਗ ਤੋਂ ਲੋਕ ਬੜੇ ਦੁਖੀ ਨੇ, ਫੰਗਲ ਇਨਫੈਕਸ਼ਨ ਹੋ ਜਾਂਦੀ ਹੈ, ਉਹ ਡਾਕਟਰ ਟਿਊਬ ਦੇ ਦਿੰਦੇ ਨੇ, ਗੋਲੀਆਂ ਦੇ ਦਿੰਦੇ ਨੇ, ਉਹ ਹਫ਼ਤੇ 10 ਦਿਨ ਤੱਕ ਠੀਕ ਹੋ ਜਾਂਦੇ ਨੇ, ਦੁਬਾਰਾ ਫੇਰ ਹੋ ਜਾਂਦੀ ਆ।
ਦੇਖੋ ਜੀ, ਇਹਦੇ ਵਿੱਚ ਇਹ ਹੈ ਵੀ ਸਾਡੀ ਜੋ ਆਪਣੇ ਮੇਰੇ ਮਨ ਦੀ ਚੀਜ਼ਾਂ ਬਣੀਆਂ ਹੋਈਆਂ, ਜਿਹੜੀ ਮੈਂ ਆਪਣੀ ਚੀਜ਼ ਤਿਆਰ ਕੀਤੀ ਹੈ, ਕੁੱਲ ਮਿਲਾ ਕੇ ਅਜੇ ਤੱਕ ਮੈਨੂੰ ਕੰਪਲੀਟ ਨਹੀਂ ਆਈ।
ਓਕੇ।
ਮੇਰੀ ਆਪਣੀ ਦਵਾਈ ਖਾਣ ਵਾਲੀ ਤਿਆਰ ਕੀਤੀ ਹੈ। ਜੀ। ਇੱਕ ਮੈਂ ਮਲਮ ਤਿਆਰ ਕੀਤੀ ਹੈ।
ਓਕੇ।
ਉਹਨੂੰ ਲਾਓ, ਦਵਾਈ ਖਾਓ, ਇੱਕ ਹਫ਼ਤੇ 'ਚ ਉਹਦਾ ਰਿਜ਼ਲਟ ਆ ਜਾਏਗਾ।
ਅੱਛਾ, ਦੁਬਾਰਾ ਹੋਏਗੀ ਨਹੀਂ?
ਖਾਣ ਨੂੰ 3 ਹਫ਼ਤੇ ਵੀ ਖਾਈ ਜਾ ਸਕਦੀ ਹੈ, 4 ਵੀ ਖਾਈ ਜਾ ਸਕਦੀ ਹੈ। ਹਫ਼ਤੇ 'ਚ ਉਹਦਾ ਮੈਂ ਪੂਰਾ ਰਿਜ਼ਲਟ ਦਿਆਂਗਾ। ਜੇ ਹਫ਼ਤੇ ਦੇ ਵਿੱਚ ਵੇਖੋ ਇੰਨੀ ਠੀਕ ਹੋ ਸਕਦੀ ਹੈ, ਜੀ, ਤੇ 3 ਹਫ਼ਤੇ ਤਾਂ ਵੇਖੋ ਕੋਈ ਵੀ ਚੀਜ਼ ਹੈ ਫਿਰ ਰਹਿ ਨਹੀਂ ਸਕਦੀ।
ਬਿਲਕੁਲ।
ਕਿੰਨੀ ਵੀ ਹੈ, ਕਿਸੇ ਦੇ ਨਹੁੰ ਨਿਕਲ ਜਾਂਦੇ ਨੇ। ਕਈਆਂ ਬੱਚਿਆਂ ਦੇ ਵੇਖੇ ਨਹੁੰ ਜਿਹੜੇ ਨੇ, ਨਹੁੰ ਨਿਕਲ ਜਾਂਦੇ ਨੇ।
ਓਕੇ।
ਦੁਬਾਰਾ ਆ ਗਏ, ਭਰ ਗਏ, ਆ ਗਏ। ਹੱਥ ਪੱਕ ਜਾਂਦੇ ਨੇ। ਜੀ। ਕਈਆਂ ਲੱਤਾਂ ਦੇ ਜ਼ਖਮ ਕਾਫੀ ਹੋ ਜਾਂਦੇ ਨੇ। ਤੁਸੀਂ ਇੱਕ ਵਾਰੀ ਮੇਰੇ ਕੋਲ ਆਓ।
ਇਸ ਤੋਂ ਇਲਾਵਾ ਕਈ ਲੋਕਾਂ ਨੂੰ ਨਾ ਬਵਾਸੀਰ ਦੀ ਬਿਮਾਰੀ ਹੁੰਦੀ ਹੈ।
ਹਾਂਜੀ, ਹਾਂਜੀ।
ਕਈਆਂ ਨੂੰ ਮੋਹਕੇ ਵਾਲੀ ਹੁੰਦੀ ਹੈ, ਕਈਆਂ ਨੂੰ ਖੂਨ ਆਉਂਦਾ ਆ, ਔਰ ਉਹ ਵੀ ਜਿਹੜੀ ਆ ਨਾ ਲੋਕ ਦਵਾਈਆਂ ਖਾਂਦੇ ਰਹਿੰਦੇ ਨੇ ਜਾਂ ਆਪਰੇਸ਼ਨ ਹੋਏ ਤੇ ਤਾਂ ਜਾ ਕੇ ਕਿਤੇ ਉਹ ਠੀਕ ਹੁੰਦਾ ਆ, ਤੇ ਉਹਦਾ ਵੀ ਇਲਾਜ ਕਰਦੇ ਨੇ?
ਜਿਹੜੀ ਤਾਂ ਮੋਹਕੇ ਤੋਂ ਬਿਨਾਂ ਜੀ, ਜੀ, ਕਿੰਨਾ ਮਰਜ਼ੀ ਦਰਦ ਹੁੰਦੀ ਹੈ, ਖੂਨ ਪੈਂਦਾ, ਉਹਨੂੰ 24 ਘੰਟੇ ਰਿਜ਼ਲਟ ਦਿਆਂਗਾ ਜੀ ਮੈਂ। ਜੀ। ਖੂਨ ਨਹੀਂ ਪੈਣ ਦਿਆਂਗਾ। ਓਕੇ। ਜਿਹੜੀ ਮੋਹਕੇ ਵਾਲੀ ਹੈ, ਇਹਨੂੰ 3 ਕੁ ਹਫ਼ਤੇ ਲੱਗ ਜਾਂਦੇ ਨੇ।
ਓਕੇ।
ਕਿਉਂ ਮੋਹਕਾ ਸੁਕਾਉਣ ਨੂੰ ਟਾਈਮ ਲੱਗਦਾ ਹੈ। ਜੀ। ਦਰਖਤ ਵੱਢਣਾ ਬੜਾ ਸੌਖਾ ਹੈ।
ਹਾਂ, ਹਾਂ, ਹਾਂ।
ਜਦੋਂ ਉਹਨੂੰ ਸੁਕਾਉਣਾ ਪੈਂਦਾ, ਉਹਨੂੰ ਟਾਈਮ ਲੱਗਦਾ। ਜੀ। ਬਹੁਤ ਦੁਨੀਆ ਮੇਰੇ ਕੋਲ ਦੂਰ ਦੂਰ ਤੱਕ ਆਉਂਦੀ ਹੈ ਜੀ, ਇਹ ਨਹੀਂ ਹੈਗਾ ਵੀ ਮੈਂ ਅੱਜ ਹੀ ਕਹਿਣ ਲੱਗਾ। ਬਹੁਤ ਜਿੱਥੇ ਤੱਕ ਵੀ ਮੇਰਾ
ਹਿੰਦੁਸਤਾਨ ਦੇ ਦੂਜੇ ਸਟੇਟਾਂ ਤੋਂ ਵੀ ਲੋਕ
ਮੇਰਾ ਬਾਹਰਲੇ ਦੇਸ਼ਾਂ 'ਚ ਮੇਰੀ ਆਮ ਦਵਾਈ ਜਾਂਦੀ ਹੈ ਜੀ।
ਓਕੇ।
ਅਮਰੀਕਾ 'ਚ, ਕੈਨੇਡਾ, ਸਾਰੇ ਮੇਰੇ ਕੋਲ ਉੱਥੋਂ ਕੇ ਲੋਕ ਆਉਂਦੇ ਨੇ। ਦਿੱਲੀ ਤੱਕ, ਅੰਮ੍ਰਿਤਸਰ ਤੱਕ, ਸਾਰੇ ਤਰ੍ਹਾਂ ਸਟੇਟ 'ਚ ਮੇਰੇ ਕੋਲ ਲੋਕ ਆਉਂਦੇ ਦਵਾਈ ਲੈਣ ਵਾਸਤੇ।
ਜੀ, ਜੀ, ਜੀ।
ਇਹ ਨਹੀਂ ਹੈਗਾ, ਮੇਰੀ ਦਵਾਈ ਦਾ ਰਿਜ਼ਲਟ ਇੰਨਾ ਹੈਗਾ, ਮੈਨੂੰ ਬਹੁਤ ਸੋਹਣਾ ਆਪਣੀ ਦਵਾਈ ਤੇ ਮਾਣ ਹੈ।
ਜੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਰੋਗ?
ਇਸ ਤੋਂ ਬਾਅਦ ਜੀ ਛਿੱਕਾਂ ਜ਼ੁਕਾਮ ਜਿੰਨੀਆਂ ਮਰਜ਼ੀ ਪੁਰਾਣੀਆਂ, 20 ਸਾਲ ਦੀਆਂ ਬੰਦਾ ਛਿੱਕਾਂ ਮਾਰਦਾ ਹੈ।
ਕੋਈ ਡਾਕਟਰ ਸਾਹਿਬ ਕਹਿੰਦੇ ਨੇ, ਚਲੋ ਸੀਨੀਅਰ ਡਾਕਟਰ ਨੇ, ਮੇਨ ਨੇ, ਜਿਹੜੇ ਕਹਿੰਦੇ ਵੀ ਨੱਕ ਦਾ ਆਪਰੇਸ਼ਨ ਹੋਵੇਗਾ, ਓਕੇ। ਛਿੱਕਾਂ ਨਹੀਂ ਹਟਦੀਆਂ। ਮੇਰੇ ਕੋਲ ਇੱਥੋਂ ਤੱਕ ਵੀ ਮੇਰੇ ਕੋਲ ਬਹਿ ਕੇ ਕਹਿ ਦੇ ਵੀ ਅੱਜ ਤੋਂ ਬਾਅਦ ਛਿੱਕ ਨਹੀਂ ਆਉਣੀ ਚਾਹੀਦੀ, 20 ਸਾਲ ਦੀਆਂ ਛਿੱਕਾਂ ਰੋਕ ਦਿਆਂਗਾ। ਜੀ। ਕੋਰਸ 3 ਹਫ਼ਤੇ ਦਾ ਹੈ। ਅੱਛਾ। ਦਵਾਈ ਉਹਨੂੰ 3 ਹਫ਼ਤੇ ਖਾਣੀ ਪਏਗੀ ਘੱਟ ਤੋਂ ਘੱਟ। ਛਿੱਕਾਂ ਪਹਿਲੇ ਦਿਨ ਤੋਂ ਰੋਕ ਦਿਆਂਗੇ ਜੀ।
ਕਈਆਂ ਦਾ ਨਜ਼ਲਾ ਅੰਦਰ ਗਿਰਦਾ ਰਹਿੰਦਾ, ਨਜ਼ਲਾ ਹਟਦਾ ਹੀ ਨਹੀਂ, ਉਹਦਾ ਕੀ ਇਲਾਜ?
ਇਹੀ ਚੀਜ਼ ਹੈ ਜੀ, ਨਾ ਛਿੱਕਾਂ ਆਉਣਗੀਆਂ, ਨਾ ਅੰਦਰ ਜਿਹੜਾ ਨਜ਼ਲਾ ਡਿੱਗਦਾ ਹੈ।
ਜਦੋਂ ਨਜ਼ਲਾ ਅੰਦਰ ਗਿਰਦਾ ਆ ਤਾਂ ਖਾਂਸੀ ਆਉਂਦੀ ਆ, ਫਿਰ ਖੰਘਦਾ ਰਹਿੰਦਾ ਅਗਲਾ, ਔਰ ਕਈ ਵਾਰੀ ਉਹ ਖੰਘਾਰਾਂ ਜਿਹੀਆਂ ਸੁੱਟਦਾ ਰਹਿੰਦਾ, ਲੋਕਾਂ ਨੂੰ ਬੜਾ ਬੁਰਾ ਲੱਗਦਾ ਆ। ਉਹ ਬਿਮਾਰੀ ਦਾ?
ਉਹਦੇ ਵਿੱਚ ਕੀ ਹੈ ਜੀ, ਜਦੋਂ ਵੀ ਕਈ ਵਾਰੀ ਵੇਖੋ, ਕਈ ਇਨਸਾਨ ਮੇਰੇ ਕੋਲ ਆਉਂਦੇ ਨੇ, ਉਹ ਦੱਸਦੇ ਨੇ ਵੀ ਜਦੋਂ ਦਿਮਾਗ ਤੋਂ ਗਲੇ 'ਚ ਪਾਣੀ ਡਿੱਗਦਾ ਨਾ, ਤੁਪਕਾ ਡਿੱਗਦਾ ਹੈ, ਪਤਾ ਲੱਗਦਾ ਹੈ। ਜੀ। ਉਹ ਸਿਆਣੇ ਕਹਿੰਦੇ ਨੇ, ਜੇ ਦੰਦਾਂ ਨੂੰ ਪੈ ਗਿਆ, ਦੰਦ ਲੈ ਗਿਆ। ਕਈਆਂ ਦੇ ਬੱਚੇ ਮੇਰੇ ਕੋਲ ਆਉਂਦੇ ਨੇ, ਵਾਲ ਚਿੱਟੇ ਹੁੰਦੇ ਨੇ। ਜੀ। ਅਸੀਂ 3 ਹਫ਼ਤਿਆਂ ਦੇ ਵਿੱਚ ਕਿੰਨਾ ਵੀ ਰੇਸ਼ਾ ਪੈਂਦਾ, ਨੱਕ 'ਚੋਂ ਪੈਂਦਾ, ਛਿੱਕਾਂ ਆਉਂਦੀਆਂ ਨੇ, ਨਹੀਂ ਰਹਿਣ ਦਿਆਂਗੇ।
ਓਕੇ।
ਪਹਿਲੇ ਹਫ਼ਤੇ ਕੰਟਰੋਲ ਕਰ ਲਾਂਗੇ। ਦਵਾਈ ਉਹਨਾਂ ਨੂੰ 3 ਕੁ ਹਫ਼ਤੇ ਖਾਣੀ ਪਏਗੀ।
ਜੀ। ਇਹਦੇ ਤੋਂ ਇਲਾਵਾ ਹੋਰ ਕੋਈ ਬਿਮਾਰੀ ਕਿਹੜੀ?
ਇਹ ਚੋਂ ਜੀ ਪੱਥਰੀ ਆ ਗਈ।
ਅੱਛਾ, ਪੱਥਰੀ ਦਾ ਪੱਕਾ ਇਲਾਜ ਕਰਦੇ ਹੋ?
ਗੁਰਦਿਆਂ ਵਾਲੀ ਪੱਥਰੀ ਕੋਈ ਵੀ ਹੈ। ਅੱਛਾ। ਪਿੱਤੇ ਤੋਂ ਬਿਨਾਂ। 1 ਤੋਂ 2 ਹਫ਼ਤਿਆਂ ਦੇ ਵਿੱਚ। ਜੀ। ਮਾਲਕ ਦੀ ਕਿਰਪਾ ਹੈ ਜੀ। ਵੇਖੋ, ਅਜੇ ਤੱਕ ਤਾਂ ਵੇਖੋ ਜੀ, ਇੰਨਾ ਟਾਈਮ ਹੋ ਗਿਆ ਮੈਨੂੰ, ਕਿਸੇ ਚੀਜ਼ ਦੀ ਮੈਨੂੰ ਕੰਪਲੇਂਟ ਨਹੀਂ ਆਈ। ਓਕੇ। ਅੱਜ ਤੋਂ ਨਹੀਂ, ਪਹਿਲੇ ਨੰਬਰ ਤੇ ਮੇਰੇ ਜਦੋਂ ਦਾ ਮੈਂ ਕੰਮ ਕਰਨਾ, ਮੇਰੇ ਕਾਰਡ ਤੇ ਲਿਖਿਆ, ਮੇਰੇ ਬੋਰਡ ਤੇ ਲਿਖਿਆ ਇਹ ਵੇ ਵੀ ਜੇ ਮਿੱਤਰ ਪਿਆਰੇ ਨੂੰ ਕਿਸੇ ਨੂੰ ਆਰਾਮ ਨਹੀਂ ਆਉਂਦਾ, ਮੈਂ ਲੱਗੇ ਪੈਸੇ ਵਾਪਸ ਦਿਆਂਗਾ।
ਕਦੇ ਐਸਾ ਹੋਇਆ ਵੀ ਕਿਸੇ ਨੂੰ ਆਰਾਮ ਨਹੀਂ ਆਇਆ ਤੇ ਉਹ ਪੈਸੇ ਲੈਣ?
ਮੈਂ ਤੇ ਇਹ ਗੱਲ ਨੂੰ ਚਾਹੁੰਦਾ ਜੀ।
ਪਰ ਹੋਇਆ ਨਹੀਂ ਅਜੇ ਤੱਕ।
ਮੇਰੇ ਤੱਕ ਹੋਇਆ ਨਹੀਂ।
ਵੀ ਲੋਕਾਂ ਨੂੰ ਆਰਾਮ ਆ ਰਿਹਾ।
ਮੈਂ ਪਹਿਲਾਂ 1 ਸਾਲ ਮੈਂ ਸਮਾਣੇ ਬੱਸ ਸਟੈਂਡ ਦੁਕਾਨ ਕੀਤੀ। ਅੱਛਾ। ਮੈਂ ਬੋਰਡ ਲਾ ਤਾ ਉੱਥੇ। ਮੈਨੂੰ ਸਾਰੇ ਹੀ ਕਹਿਣ ਕਰਨ, ਕਹਿੰਦੇ ਵੀ ਜਿਹੜੇ ਦੋ ਪੈਸੇ ਕਮਾਏਗਾ ਤੂੰ ਘਰ ਲੈ ਕੇ ਨਹੀਂ ਜਾਂਦਾ।
ਵੀ ਲੋਕਾਂ ਨੂੰ ਵਾਪਸ ਕਰਨੇ ਪੈਣ।
ਵਾਪਸ ਕਰਨੇ ਪੈਣਗੇ। ਜੀ। ਮੈਂ ਕਿਹਾ ਵੀ ਤੁਸੀਂ ਇੰਨਾ ਕਰੋ, ਮੈਂ ਬੱਸ ਸਟੈਂਡ ਦੇ ਵਿੱਚ ਬੈਠਾ, ਤੁਸੀਂ ਮੈਨੂੰ ਪੈਸਾ ਨਾ ਦਿਓ। ਓਕੇ। ਮਰੀਜ਼ ਲਿਆਓ, ਠੀਕ ਹੋ ਜਾਏਗਾ, ਮੇਰੀ ਦਵਾਈ ਦੇ ਮੈਨੂੰ ਪੈਸੇ ਦੇ ਦਿਓ।
Okay, okay.
ਉਹਦੇ ਵਿੱਚ ਕੀ ਹੋਇਆ ਜੀ, ਮੈਂ ਦਵਾਈ ਦਿੰਦਾ ਰਿਹਾ ਇਸ ਤਰ੍ਹਾਂ, ਮੈਨੂੰ 100 ਚੋਂ ਪੰਜ ਬੰਦਿਆਂ ਨੇ ਪੈਸੇ ਦਿੱਤੇ ਨੇ, ਪੈਸੇ ਨਹੀਂ ਦਿੱਤੇ।
ਅੱਛਾ, ਜਿਨ੍ਹਾਂ ਨੂੰ ਗਰੰਟੀ ਨਾਲ ਕਿਹਾ ਸੀ ਵੀ ਜਦੋਂ ਆਰਾਮ ਆ ਜਾਏਗਾ ਉਦੋਂ ਦੇ ਦਿਓ।
ਉਦੋਂ ਦੇ ਦਿਓ।
ਤੇ ਉਹ ਦੇਣ ਹੀ ਨਹੀਂ ਆਇਆ, ਆਰਾਮ
ਦੇਣ ਹੀ ਨਹੀਂ ਆਇਆ ਜੀ। ਉਹ ਦੂਜੇ ਜ਼ਰੂਰ ਕਹਿੰਦੇ ਨੇ ਦੂਜੇ ਬੰਦੇ ਨੂੰ ਵੀ ਤੂੰ ਜਾ, ਉੱਥੇ ਠੀਕ ਹੋ ਜਾਏਗਾ।
ਪਰ ਆਪ ਪੈਸੇ ਦੇਣ ਨਹੀਂ ਆਇਆ।
ਪੈਸੇ ਦੇਣ ਨਹੀਂ ਆਇਆ।
ਦੋਸਤੋ ਦੇਖੋ, ਅਗਰ ਤੁਹਾਨੂੰ ਆਰਾਮ ਆ ਜਾਂਦਾ, ਅਗਰ ਗਰੰਟੀ ਦੇ ਨਾਲ ਵੈਦ ਸਾਹਿਬ ਕਹਿੰਦੇ ਨੇ, ਤਾਂ ਉੱਥੇ ਪੈਸੇ ਦੇਣੇ ਬਣਦੇ ਨੇ। ਇਸ ਤਰ੍ਹਾਂ ਅਗਰ ਆਪਾਂ ਕਰਦੇ ਹਾਂ ਤਾਂ ਫਿਰ ਆਪਣੇ ਵਾਸਤੇ ਵੀ ਸਹੀ ਨਹੀਂ, ਕਿਉਂਕਿ ਵੈਦ ਸਾਹਿਬ ਬੜੀ ਮਿਹਨਤ ਦੇ ਨਾਲ ਇਹ ਦਵਾਈਆਂ ਬਣਾ ਰਹੇ ਨੇ। ਜਿਵੇਂ ਤੁਸੀਂ ਦੱਸਿਆ ਕਿ ਸਭ ਤੋਂ ਪਹਿਲਾਂ ਕੰਨਾਂ ਦਾ ਇਲਾਜ, ਫਿਰ ਟਾਈਫਾਇਡ ਦਾ ਇਲਾਜ, ਛਿੱਕਾਂ ਦਾ ਇਲਾਜ, ਸਿਰ ਦਰਦ, ਬਵਾਸੀਰ ਤੇ ਹੋਰ ਪੱਥਰੀ ਦਾ ਵੀ ਇਲਾਜ ਕਰਦੇ ਹੋ ਤੁਸੀਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਇਸ ਤੋਂ ਇਲਾਵਾ ਕੋਈ?
ਦੇਖੋ ਜੀ, ਜਿਹੜੇ ਛੋਟੇ ਛੋਟੇ ਰੋਗ ਨੇ, ਇੰਨੇ ਆਪਾਂ ਕਹਿ ਨਹੀਂ ਸਕਦੇ।
ਜੀ। ਠੀਕ ਹੈ। ਪਰ ਇਹਨਾਂ ਦਾ ਪੱਕਾ ਕਰ
ਇਹਨਾਂ ਦਾ ਪੱਕਾ ਕਰਦੇ ਹਾਂ। ਤਕਰੀਬਨ ਛੋਟੇ ਛੋਟੇ ਲੋਕ, ਨਿੱਕੇ ਨਿੱਕੇ ਰੋਗ ਤਾਂ ਆਮ ਹੀ ਚੱਲਦੇ ਨੇ।
ਜੀ, ਜੀ, ਜੀ।
ਠੀਕ ਹੈ ਨਾ? ਤੇ ਇੱਥੋਂ ਤੱਕ ਕਿਰਪਾ ਮਾਲਕ ਦੀ, ਐਸੀ ਗੱਲ ਨਹੀਂ ਹੈਗੀ।
ਜੀ, ਜੀ, ਜੀ।
ਵੀ ਪਹਿਲੇ ਨੰਬਰ ਦੇ ਵਿੱਚ ਇਹ, ਫਿਰ ਮੈਂ ਕਾਰਡ ਤੇ ਲਿਖਤਾ ਜੀ। ਜਦੋਂ ਫਿਰ ਮੇਰੇ ਪੈਸੇ ਨਹੀਂ ਹਨ ਲੋਕ ਦਿੰਦੇ। ਓਕੇ। ਫਿਰ ਮੈਂ ਕਾਰਡ ਤੇ ਲਿਖਤਾ ਵੀ ਤੁਸੀਂ ਪੈਸੇ ਦੇ ਜਾਓ, ਨਹੀਂ ਮੇਰਾ ਕਾਰਡ ਲਿਆਓ। ਓਕੇ। ਆਪਣੇ ਪੈਸੇ ਵਾਪਸ ਲੈ ਜਾਓ।
ਅਗਰ ਆਰਾਮ ਨਹੀਂ ਆਇਆ ਤੇ ਪੈਸੇ ਵਾਪਸ ਲੈ।
ਮੇਰੇ ਅਜੇ ਪਹਿਲਾਂ ਵੀ ਕਾਰਡ ਤੇ ਲਿਖਿਆ ਹੋਇਆ ਅਜੇ ਤੱਕ। ਜਿੱਥੇ ਤੱਕ ਮੇਰੇ ਭੈਣ ਭਰਾਵਾਂ ਨੇ ਦਵਾਈ ਖੜੀ ਹੈ, ਪੰਜਾਬ ਜਿੱਥੇ ਤੱਕ ਵੀ ਗਈ ਹੈ, ਦਵਾਈ ਗਈ ਹੈ, ਬਕਾਇਦਾ ਮੇਰੇ ਕਾਰਡ ਦੇ ਥੱਲੇ ਲਿਖਿਆ ਹੈ, ਨਾ ਆਰਾਮ ਆਉਣ ਤੇ ਲੱਗੇ ਪੈਸੇ ਵਾਪਸ।
ਓਕੇ। ਅੱਛਾ, ਹੁਣ ਇਹ ਲੋਕਾਂ ਨੂੰ ਦੱਸੋ ਕਿ ਇਹ ਦਵਾਈ ਹੈ ਕਿੰਨੀ ਕੁ ਮਹਿੰਗੀ ਔਰ ਕਿੰਨੀ ਦੇਰ ਖਾਣੀ ਪੈਂਦੀ ਹੈ?
ਵੇਖੋ ਜੀ, ਤਕਰੀਬਨ ਮੇਰੀ ਦਵਾਈ ਦਾ ਕੋਰਸ 3 ਕੁ ਹਫ਼ਤੇ ਦਾ ਹੀ ਹੈ।
ਜੀ, ਹਰ ਬਿਮਾਰੀ ਦਾ ਹੀ?
ਹਾਂ, ਤਕਰੀਬਨ ਮੇਰਾ 3 ਕੁ ਹਫ਼ਤੇ ਦਾ। ਜਿੰਨਾ ਕੰਨ ਕਿੰਨਾ ਵੀ ਪੁਰਾਣਾ ਰੇਸ਼ਾ ਆਉਂਦਾ ਜਾਂ ਦਰਦ, ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਏਗਾ। ਆਪਰੇਸ਼ਨ ਨਾ ਕਰਾਓ, ਇੱਕ ਵਾਰੀ ਮੇਰੇ ਕੋਲ ਆ ਜਾਓ।
ਓਕੇ।
ਕਿੰਨੀ ਵੀ ਕੰਨ 'ਚ ਦਰਦ ਹੁੰਦੀ ਹੈ, ਮੈਂ 10 ਮਿੰਟਾਂ ਤੋਂ 15 ਮਿੰਟ 'ਚ ਮੈਂ ਦਰਦ ਨਹੀਂ ਰਹਿਣ ਦਿਆਂਗਾ, ਭਾਵੇਂ ਸਿਆਣਾ ਹੈ ਤੇ ਭਾਵੇਂ ਨਿਆਣਾ ਹੈ। ਇੱਥੋਂ ਤੱਕ ਮੈਨੂੰ
ਗਰੰਟੀ ਹੈ ਤੁਹਾਡੀ?
ਗਰੰਟੀ ਦੇਵਾਂਗਾ, ਕਿੰਨਾ ਵੀ ਰੇਸ਼ਾ ਆਉਂਦਾ ਹੈ।
ਪੈਸੇ ਕਿੰਨੇ ਲੈਂਦੇ ਹੋ ਤੁਸੀਂ?
ਪੈਸੇ ਵੇਖੋ ਜੀ, ਮੇਰੇ ਹਫ਼ਤੇ ਦੇ 500 ਰੁਪਏ ਤੱਕ।
ਇੱਕ ਹਫ਼ਤੇ ਦਾ 500 ਤੇ 3 ਹਫ਼ਤੇ ਅਗਰ ਖਾਂਦਾ ਤਾਂ 1500 ਰੁਪਏ।
1500 ਰੁਪਇਆ।
ਔਰ ਗਰੰਟੀ ਨਾਲ ਆਰਾਮ ਆਏਗਾ।
ਆਰਾਮ ਆਏਗਾ।
1500 ਰੁਪਇਆ ਕੋਈ ਜ਼ਿਆਦਾ ਨਹੀਂ ਹੈ। ਜਦੋਂ ਅਸੀਂ ਹਸਪਤਾਲਾਂ ਦੇ ਵਿੱਚ ਧੱਕੇ ਖਾਂਦੇ ਹਾਂ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ, ਲਾਈਨਾਂ ਦੇ ਵਿੱਚ ਖੜ੍ਹੇ ਹੁੰਦੇ ਹਾਂ ਜਾ ਕੇ, ਪਰ ਆਰਾਮ ਫਿਰ ਵੀ ਨਹੀਂ ਆਉਂਦਾ। ਇੱਥੇ ਆ ਕੇ ਤੁਸੀਂ ਦਵਾਈ ਲੈਂਦੇ ਹੋ, 3 ਹਫ਼ਤਿਆਂ ਦੀ ਦਵਾਈ ਦਾ ਅਗਰ 1500 ਰੁਪਇਆ ਦੇਣਾ ਪੈਂਦਾ ਸੀ, ਬਿਮਾਰੀ ਤੋਂ ਛੁਟਕਾਰਾ ਪੈ ਜਾਂਦਾ ਆ। ਹੁਣ ਕੰਨਾਂ ਦਾ ਅਗਰ ਆਪਰੇਸ਼ਨ ਕਰਾਉਣਾ ਚਾਹਵਾਂਗੇ ਤਾਂ ਹਜ਼ਾਰਾਂ ਰੁਪਈਏ ਲੱਗਦੇ ਨੇ। ਬਵਾਸੀਰ ਦਾ ਆਪਰੇਸ਼ਨ ਕਰਾਉਣਾ ਚਾਹਵਾਂਗੇ ਤਾਂ ਵੀ ਸਾਡੇ ਜਿਹੜੇ ਨੇ ਹਜ਼ਾਰਾਂ ਰੁਪਈਏ ਲੱਗਦੇ ਨੇ। ਜਿਹੜਾ ਟਾਈਫਾਇਡ ਬੁਖਾਰ ਹੈ, ਇਹਦੇ ਲਈ ਹਸਪਤਾਲਾਂ ਦੇ ਵਿੱਚ ਕਈ ਕਈ ਦਿਨ ਜਿਹੜੇ ਆ, ਕਈ ਕਈ ਮਹੀਨੇ ਧੱਕੇ ਖਾਣੇ ਪੈਂਦੇ ਆ, ਪਰ ਆਰਾਮ ਨਹੀਂ ਆਉਂਦਾ। ਇੱਥੇ ਆਓਗੇ ਤਾਂ ਤੁਹਾਨੂੰ ਆਰਾਮ ਆਏਗਾ। ਸਿਰਫ 500 ਰੁਪਈਆ ਸਿਰਫ ਇੱਕ ਹਫ਼ਤੇ ਦਾ ਤੇ 3 ਹਫ਼ਤਿਆਂ ਦਾ 1500 ਰੁਪਈਆ।
ਟਾਈਫਾਇਡ ਦੀ ਤੇ ਇੱਕ ਹਫ਼ਤੇ ਚਾਹੀਦੀ ਹੈ, ਕਿਸੇ ਨੂੰ ਲੋੜ ਹੀ ਨਹੀਂ ਪੈਂਦੀ।
ਟਾਈਫਾਇਡ ਦੀ ਜਿਹੜੀ
ਕਿਸੇ ਨੂੰ ਲੋੜ ਹੈ, 2 ਹਫ਼ਤੇ ਨਹੀਂ, ਇੱਕ ਹਫ਼ਤੇ ਜੀ ਮੈਂ ਠੀਕ ਠੀਕ ਕਰਾਂ, ਗਰੰਟੀ ਦਿਆਂਗਾ ਜੀ ਇਸ ਚੀਜ਼ ਦਾ ਮੈਂ।
ਇੱਕ ਹਫ਼ਤੇ ਦੇ ਵਿੱਚ ਠੀਕ ਹੋ ਜਾਂਦਾ। ਅੱਛਾ, ਇਹ ਤੁਹਾਡਾ ਕੋਈ ਖਾਨਦਾਨੀ?
ਨਹੀਂ ਜੀ, ਮੈਂ ਆਪੇ ਹੀ ਜੋ ਵੀ ਤਿਆਰ ਕਰਨਾ, ਮੈਂ ਸ਼ੁਰੂ ਤੋਂ ਹੀ ਆਪ ਹੀ ਤਿਆਰ ਕਰਦਾ ਮੈਂ।
ਆਪ ਹੀ? ਕਿੱਥੋਂ ਇਹ ਗੁਣ?
ਭਾਜੀ, ਇਸ ਤਰ੍ਹਾਂ ਹੀ ਗਿਆਨ ਹੈ, ਮੇਰਾ ਚੱਕੀ ਦਾ ਕੰਮ ਸੀ। ਜੀ। ਕੋਈ ਨਾ ਕੋਈ ਸਾਧੂ ਸੰਤ ਆ ਗਿਆ, ਕੋਈ ਤੇਰੇ ਵਰਗਾ ਭੈਣ ਭਰਾ ਆ ਗਿਆ, ਤੇ ਕੁਛ ਮੈਂ ਆਪਣੇ ਮਨੋਂ ਇਹ ਗੁਣ ਬਣਾ ਕੇ ਤਿਆਰ ਕਰਕੇ ਤੇ ਇਹਦਾ ਪੂਰਾ ਰਿਜ਼ਲਟ ਲਿਆ।
ਜੀ, ਜੀ।
ਮੇਰਾ ਪਹਿਲੇ ਦਿਨ ਤੋਂ ਹੀ ਵਾਅਦਾ ਇਹ ਹੈ ਜੀ, ਸੇਵਾ ਕਰਨੀ ਹੈ, ਦਵਾਈ ਦੇ ਪੈਸੇ ਪੂਰੇ ਕਰਨੇ ਨੇ ਮੈਂ। ਕਿਤੋਂ ਵੱਧ ਜਾਂਦੇ ਨੇ, ਕਿਤੋਂ ਘਟ ਜਾਂਦੇ ਨੇ, ਮੇਰੀ ਦਵਾਈ ਦੇ ਪੈਸੇ ਪੂਰੇ ਹੋ ਜਾਂਦੇ ਨੇ।
ਅੱਛਾ, ਤੁਸੀਂ ਦਵਾਈ ਦੇ ਪੈਸੇ ਲੈ ਰਹੇ ਹੋ, ਸੇਵਾ ਕਰ ਰਹੇ ਹੋ, ਔਰ ਤੁਹਾਡੇ ਘਰ ਦਾ ਕਾਰੋਬਾਰ ਕੀ ਹੈ ਫਿਰ? ਤੁਸੀਂ ਆਪਣਾ ਰੋਟੀ ਪਾਣੀ ਦਾ ਕਿਵੇਂ ਕਰ ਰਹੇ ਹੋ?
ਵੇਖੋ ਜੀ, ਮੈਨੂੰ ਮਾਲਕ ਨੇ ਬਹੁਤ ਦਿੱਤਾ। ਪਹਿਲੇ ਦਿਨ ਤੋਂ ਮੈਂ ਚੱਕੀ ਦਾ ਕੰਮ ਕੀਤਾ ਜੀ 28 ਸਾਲ। ਬੱਚੇ ਪੜ੍ਹਾਏ ਨੇ।
ਜੀ, ਜੀ।
ਬੱਚੇ, ਮੇਰਾ ਸਾਰਾ ਕਾਰੋਬਾਰ ਜਿਹੜਾ ਮੇਰਾ ਅਮਰੀਕਾ 'ਚ ਹੈ।
ਗੁੱਡ।
ਮੇਰੇ ਬੱਚੇ, ਧੀਆਂ ਪੁੱਤਰ, ਮੇਰਾ ਜਿੰਨਾ ਵੀ ਪਰਿਵਾਰ ਹੈ ਸਾਡਾ, ਓਕੇ। ਮੇਰੇ ਬੱਚੇ ਅਮਰੀਕਾ 'ਚ ਨੇ। ਮਾਲਕ ਨੇ ਸੋਹਣਾ ਜ਼ਮੀਨ ਵੀ ਹੈਗੀ ਹੈ ਜੀ।
ਜ਼ਮੀਨ ਵੀ ਹੈ ਤੁਹਾਡੇ ਕੋਲ?
ਡਾਕਟਰ ਸਾਹਿਬ, ਵੈਦ ਸਾਹਿਬ ਸੇਵਾ ਕਰ ਰਹੇ ਨੇ, ਇਹਨਾਂ ਦੇ ਬੱਚੇ ਸੈਟਲ ਨੇ ਔਰ ਇਸੇ ਕਰਕੇ ਇਹ ਸਿਰਫ ਦਵਾਈ ਜਿਹੜੀ ਬਣਾ ਰਹੇ ਨੇ, ਦਵਾਈ ਦੇ ਪੈਸੇ ਲੈ ਰਹੇ ਨੇ। ਤੇ ਵੈਦ ਸਾਹਿਬ, ਤੁਹਾਡਾ ਕੀਮਤੀ ਸਮਾਂ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆਖਰ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਆਪਣਾ ਫੋਨ ਨੰਬਰ ਹੌਲੇ ਹੌਲੇ ਬੋਲ ਕੇ ਦੋ ਵਾਰ ਦੱਸ ਦਿਓ, ਤਾਂ ਕਿ ਲੋਕਾਂ ਨੂੰ ਇਹ ਸੌਖਾ ਹੋ ਜਾਏ, ਤੁਹਾਡੇ ਤੋਂ ਦਵਾਈ ਲੈਣੀ ਆ ਤਾਂ ਉਹ ਫੋਨ ਕਰਕੇ ਤੁਹਾਡੀ ਅਪਾਇੰਟਮੈਂਟ ਲੈ ਸਕਣ।
ਮੇਰਾ ਨੰਬਰ ਹੈ ਜੀ 99156 64549।
ਜੀ। 99156।
64549।
ਇਹ ਨੰਬਰ ਨੋਟ ਕਰ ਲਓ ਤੁਸੀਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਨੀਚੇ ਵੀ ਲਿਖ ਦਈਏ ਤਾਂ ਕਿ ਤੁਸੀਂ ਨੰਬਰ ਤੇ ਫੋਨ ਕਰੋ, ਫੋਨ ਕਰਕੇ ਆਪਣੀ ਇੱਥੇ ਦਵਾਈ ਲੈ ਸਕੋ। ਦੋਸਤੋ, ਇਹ ਵੀਡੀਓ ਅਗਰ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰਿਓ, ਕਿਉਂਕਿ ਵੱਧ ਤੋਂ ਵੱਧ ਲੋਕਾਂ ਕੋਲ ਵੀਡੀਓ ਜਾਏਗੀ ਤਾਂ ਉਹਨਾਂ ਨੂੰ ਫਾਇਦਾ ਹੋਏਗਾ, ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਦੂਰ ਹੋ ਸਕਣਗੀਆਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।